ਪਿਆਰੇ ਦਰਸ਼ਕੋ, ਸਤਿ ਸ਼੍ਰੀ ਅਕਾਲ। ਸਾਡੇ ਵੱਡੇ ਵਡੇਰਿਆਂ ਬਜ਼ੁਰਗਾਂ ਨੇ ਮੱਕੀ ਦੀ ਰੋਟੀ, ਸਰੋਂ ਦਾ ਸਾਗ, ਇਹ ਇੰਨਾ ਵਧੀਆ ਕੰਬੀਨੇਸ਼ਨ ਦਿੱਤਾ ਹੈ। ਜਦ ਵੀ ਕਦੇ ਤੁਸੀਂ ਇਹਨੂੰ ਸਟੱਡੀ ਕਰੋਗੇ ਤੇ ਹੈਰਾਨ ਹੋ ਜਾਓਗੇ ਕਿ ਇਹਦੇ ਵਿੱਚ ਜੋ ਚੀਜ਼ਾਂ ਇਕੱਠੀਆਂ ਕੀਤੀਆਂ ਨੇ ਉਹ ਇਸ ਮੌਸਮ ਦੇ ਵਿੱਚ ਕਿੰਨੀਆਂ ਤੁਹਾਡੇ ਲਈ ਸਹੀ ਨੇ, ਉਹਨਾਂ ਦਾ ਕੰਬੀਨੇਸ਼ਨ ਕਿੰਨੀ ਸਮਝਦਾਰੀ ਦੇ ਨਾਲ ਬਣਾਇਆ ਗਿਆ। ਤੁਸੀਂ ਵੀਡੀਓ ਨੂੰ ਅੰਤ ਤੱਕ ਦੇਖਿਆ ਜੇ, ਇਸ ਨੂੰ ਸਾਰੇ ਤੁਸੀਂ ਖਾ ਰਹੇ ਹੋ, ਘੱਟੋ ਘੱਟ ਇਹਦੇ ਫਾਇਦੇ ਤੇ ਸਮਝ ਲਈਏ ਕਿ ਇਹ ਕਿਵੇਂ ਉਹਨਾਂ ਨੇ ਤਿਆਰ ਕੀਤਾ ਤੇ ਕੀ ਕੀ ਇਹਨਾਂ ਦੀ ਤਾਸੀਰ ਹੈ ਔਰ ਇਹਦੇ ਕੀ ਕੀ ਫਾਇਦੇ ਨੇ, ਇਹਨੂੰ ਜ਼ਰੂਰ ਜਾਣ ਲਿਆ ਜੇ। ਮੱਕੀ ਨੂੰ ਸਭ ਤੋਂ ਪਹਿਲਾਂ ਜਾਣੀਏ ਮੱਕੀ ਕੀ ਆ। ਮੱਕੀ ਦੀ ਤਾਸੀਰ ਠੰਡੀ ਹੈ, ਥੋੜੀ ਖੁਸ਼ਕ ਹੈ, ਤਾਕਤ ਦੇਣ ਵਾਲੀ ਹੈ, ਜਿਸ ਦੀ ਸਾਨੂੰ ਸਦੈਵ ਲੋੜ ਰਹਿੰਦੀ ਆ, ਸਦਾ ਹੀ ਲੋੜ ਰਹਿੰਦੀ ਆ। ਕੁਝ ਕਬਜ਼ ਕਰਦੀ ਆ। ਹੁਣ ਤੁਸੀਂ ਡਰਿਆ ਜੇ ਬਿਲਕੁਲ ਨਾ, ਸਮਝਿਆ ਜੇ, ਇੱਕ ਪਾਸਾ ਠੰਡੀਆਂ ਚੀਜ਼ਾਂ ਆਏਗਾ, ਦੂਜੇ ਪਾਸੇ ਗਰਮ ਚੀਜ਼ਾਂ ਆਏਗਾ, ਇੱਕ ਪਾਸੇ ਕਬਜ਼ ਕਰਨ ਵਾਲੀ ਚੀਜ਼ ਆਊਗੀ, ਦੂਜੇ ਪਾਸੇ ਕਬਜ਼ ਖੋਲ੍ਹਣ ਆਏਗੀ। ਇਸ ਤਰੀਕੇ ਨਾਲ ਬਹੁਤ ਵਧੀਆ ਕੰਬੀਨੇਸ਼ਨ ਦਿੱਤਾ। ਔਰ ਸਰੋਂ ਦੇ ਸਾਗ ਦੇ ਵਿੱਚ ਜਿਹੜੀਆਂ ਹੋਰ ਚੀਜ਼ਾਂ ਪਾਈਆਂ ਗਈਆਂ ਉਹਨਾਂ ਦਾ ਕੀ ਮਹੱਤਵ ਹੈ, ਮੈਂ ਤੁਹਾਨੂੰ ਇਹ ਵੀ ਦੱਸੂੰਗਾ। ਵੀਡੀਓ ਨੂੰ ਤੁਸੀਂ ਅੰਤ ਤੱਕ ਦੇਖ ਲਿਆ ਜੇ। ਹੁਣ ਕੀ ਕਰਦੀ ਆ ਕਿ ਕੁਝ ਕਬਜ਼ ਕਰਦੀ ਆ ਮੱਕੀ, ਗਰਮੀ ਮਾਰਦੀ ਆ, ਸਰੀਰ ਦੇ ਵਿੱਚ ਗਰਮੈਸ਼ ਜਿਹੜੀ ਸਾਡੇ ਮਿਹਦੇ 'ਚ ਹੁੰਦੀ ਉਹਨੂੰ ਖਤਮ ਕਰਦੀ ਆ। ਪਰ ਜੇ ਇਹਨੂੰ ਲਗਾਤਾਰ ਖਾਧਾ ਜਾਵੇ ਤੇ ਇੱਕ ਹੋਰ ਬਹੁਤ ਵੱਡਾ ਕੰਮ ਕਰਦੀ ਆ। ਉਹ ਕੀ ਕਰਦੀ ਆ ਕਿ ਜਿਹੜੇ ਫੁੱਲੇ ਫੁੱਲੇ ਸਰੀਰ ਨੇ, ਥੁੱਲ-ਥੁੱਲੇ ਸਰੀਰ ਆ, ਉਹਨੂੰ ਠੀਕ ਆਕਾਰ ਦੇ ਦਿੰਦੀ ਆ। ਬਹੁਤ ਵੱਡੀ ਗੱਲ ਆ, ਕਈਆਂ ਦੇ ਸਰੀਰ ਥੁੱਲ-ਥੁੱਲੇ ਬਹੁਤ ਹੁੰਦੇ ਆ, ਉਹ ਮੱਕੀ ਖਾਣ ਯਾਦ ਕਰਕੇ ਬਹੁਤ ਅੱਛੀ ਆ। ਖੂਨ ਨੂੰ ਤੇ ਮਾਸ ਨੂੰ ਪੈਦਾ ਕਰਦੀ ਆ, ਤੁਹਾਡਾ ਬਲੱਡ ਬਣਾਉਂਦੀ ਆ ਔਰ ਤੁਹਾਨੂੰ ਥੋੜਾ ਜਿਹਾ ਮਤਲਬ ਠੀਕ ਆਕਾਰ ਦਿੰਦੀ ਆ ਸਰੀਰ ਨੂੰ। ਮੱਕੀ ਦੀ ਛੱਲੀ ਦੇ ਵੀ ਨਾਲ ਨਾਲ ਦੇਖ ਲਓ ਕਿ ਉਹ ਵੀ ਅਗਰ ਕੋਈ ਇੱਕ ਰੋਜ਼ਾਨਾ ਖਾਵੇ ਤੇ ਮਿਹਦੇ ਨੂੰ ਬਹੁਤ ਵਧੀਆ ਤਾਕਤ ਮਿਲਦੀ ਆ। ਜੇ ਕੋਈ ਇਹਦੇ ਫੁੱਲੇ ਖਾਂਦਾ ਤਾਂ ਉਹਨੂੰ ਮੋਟਾ ਕਰ ਦਿੰਦੇ ਆ। ਫੁੱਲੇ ਖਾਣ ਨਾਲ ਬੰਦਾ ਮੋਟਾ ਹੁੰਦਾ। ਜਿਹੜੇ ਵਿਚਾਰੇ ਪਤਲੇ ਜਿਹੇ ਨੇ ਉਹ ਧਿਆਨ ਕਰਿਆ ਜੇ, ਜੇ ਮੇਰੀ ਵੀਡੀਓ ਦੇਖ ਰਹੇ ਹੋ ਤਾਂ ਉਹ ਇਹਨੂੰ ਖਾਇਆ ਕਰੋ ਜ਼ਰੂਰ ਰੋਜ਼ਾਨਾ, ਤਾਂ ਕਿ ਉਹਨਾਂ ਥੋੜੇ ਸਰੀਰ 'ਚ ਮਾਸ ਬਣ ਜੇ, ਸੋਹਣੇ ਲੱਗਣ ਲੱਗ ਜਾਣ। ਸ਼ੂਗਰ ਵਾਲੇ ਧਿਆਨ ਕਰੋ, ਇਹ ਮਿੱਠੀ ਹੁੰਦੀ ਆ, ਇਹਨੂੰ ਘੱਟ ਖਾਣ ਜਾਂ ਨਾ ਖਾਣ, ਇਸ ਚੀਜ਼ ਦਾ ਧਿਆਨ ਰੱਖਣਾ। ਹੁਣ ਆਪਾਂ ਸਰੋਂ ਦੇ ਸਾਗ ਬਾਰੇ ਜਾਣਦਾ ਵੀ ਇਹਦੀ ਕੀ ਤਾਸੀਰ ਹੈ, ਇਹ ਬਜ਼ੁਰਗਾਂ ਨੇ ਇਹਨੂੰ ਇਸ ਕੰਬੀਨੇਸ਼ਨ 'ਚ ਕਿਉਂ ਲਿਆ। ਸਰੋਂ ਦਾ ਸਾਗ ਕਿਉਂਕਿ ਇਹਦਾ ਸੁਭਾਅ ਗਰਮ ਹੈ, ਉਧਰ ਮੱਕੀ ਠੰਡੀ ਹੈ, ਠੀਕ ਹੋ ਗਿਆ, ਬੈਲੈਂਸ ਕਰ ਲਿਆ। ਦੂਜੇ ਪਾਸੇ ਇਹ ਜਿਹੜਾ ਹੈ ਕਬਜ਼ ਠੀਕ ਕਰਦਾ ਹੈ, ਪੇਟ ਨੂੰ ਸਾਫ਼ ਕਰਦਾ ਹੈ, ਪੇਟ ਦੀ ਸਫਾਈ ਵਿੱਚ ਸਹਾਇਕ ਹੈ ਸਰੋਂ ਦਾ ਸਾਗ। ਉਧਰ ਕੀ ਆ, ਥੋੜੀ ਜਿਹੀ ਕਬਜ਼ ਕਰਦੀ ਆ, ਇਸ ਲਈ ਕੰਬੀਨੇਸ਼ਨ ਬਣਾਇਆ ਉਹਨਾਂ ਨੇ। ਇਹ ਪਿਸ਼ਾਬ ਵੀ ਖੋਲ ਕੇ ਲਿਆਉਂਦਾ ਹੈ, ਇਹਦੇ ਨਾਲ ਪਿਸ਼ਾਬ ਵੀ ਖੁੱਲਦਾ ਹੈ, ਪੇਟ ਵੀ ਸਾਫ਼ ਹੁੰਦਾ ਹੈ, ਪੇਟ ਦੇ ਕੀੜੇ ਮਾਰਦਾ। ਦੇਖੋ ਕੀੜੇ ਮਾਰ ਜਿਹੜੀਆਂ ਦਵਾਈਆਂ ਹੁੰਦੀਆਂ ਉਹਦੇ ਸਾਈਡ ਇਫੈਕਟ ਹੁੰਦੇ ਆ, ਪਰ ਸਾਡੇ ਬਜ਼ੁਰਗਾਂ ਨੇ ਇਹਨੂੰ ਇਸ ਤਰੀਕੇ ਦੇ ਨਾਲ ਖਾਧਾ ਵੀ ਜੇ ਪੇਟ 'ਚ ਕੀੜੇ ਬਾਈ ਚਾਂਸ ਕਿਸੇ ਦੇ ਹੈਗੇ ਨੇ ਤਾਂ ਉਹ ਖਤਮ ਹੋ ਜਾਣ। ਭੁੱਖ ਨੂੰ ਵਧਾਉਂਦਾ ਤੇ ਲਗਾਉਂਦਾ ਹੈ, ਭੁੱਖ ਲੱਗਣੀ ਬਹੁਤ ਜ਼ਰੂਰੀ ਆ ਮਨੁੱਖ ਨੂੰ, ਇਸ ਲਈ ਉਹਨਾਂ ਨੇ ਇਹਨੂੰ ਕੰਬੀਨੇਸ਼ਨ ਬਣਾਇਆ। ਇਹ ਬਹੁਤ ਸਵਾਦ ਹੁੰਦਾ, ਤਾਂ ਹੀ ਲੋਕ ਇਹਨੂੰ ਕਈ ਕਈ ਦਿਨ ਖਾਈ ਜਾਂਦੇ ਆ। ਇਹਦੇ ਤੇ ਵੀ ਗੱਲ ਕਰ ਲਈਏ, ਬਹੁਤ ਪੁਰਾਣਾ ਕਰਕੇ ਨਾ ਖਾਇਆ ਕਰੋ, ਅੱਜ ਬਣਾਇਆ ਕੱਲ੍ਹ ਤੱਕ ਖਾ ਲਓ, ਬਹੁਤ ਜ਼ਿਆਦਾ ਪੁਰਾਣਾ ਨਾ ਕਰਿਆ ਕਰੋ, ਤਾਜ਼ਾ ਬਣਾਇਆ ਕਰੋ, ਤਾਜ਼ਾ ਖਾਓ, ਉਹਦੇ ਵਿੱਚ ਜ਼ਿਆਦਾ ਗੁਣ ਹੁੰਦੇ ਆ।
ਔਰ ਇਹਦੇ ਵਿੱਚ ਜਿਹੜੀ ਉਹਨਾਂ ਨੇ ਪਾਲਕ ਪਾਈ, ਹੁਣ ਤੁਸੀਂ ਵੇਖਿਆ ਜੀ ਉਹਨਾਂ ਦੀ ਸਮਝਦਾਰੀ, ਬਾਥੂ ਪਾਇਆ। ਪਾਲਕ ਤੇ ਜਿਹੜਾ ਬਾਥੂ ਆ ਤੇ ਇੱਕ ਜਿਹੜੇ ਅਸੀਂ ਮੇਥਰੇ ਜਿਹੜੇ ਉਗਾ ਕੇ ਹਰੇ ਰੰਗ ਦੇ ਅਸੀਂ ਖਾਂਦੇ ਆ, ਅਸਲ ਵਿੱਚ ਕੀ ਹੈ ਕਿ ਸਰੋਂ ਦੇ ਸਾਗ ਨਾਲੋਂ ਮੇਥਰਿਆਂ ਵਿੱਚ, ਪਾਲਕ ਵਿੱਚ ਤੇ ਬਾਥੂ 'ਚ ਜ਼ਿਆਦਾ ਗੁਣ ਨੇ, ਪਰ ਸਵਾਦ ਵਿੱਚ ਸਾਗ ਜਿਹੜਾ ਸਰੋਂ ਦਾ ਸੀ ਉਹ ਜ਼ਿਆਦਾ, ਸਰੋਂ ਦਾ ਸਾਗ ਜਿਹੜਾ ਸੀਗਾ, ਕਿਉਂਕਿ ਗੰਦਲਾਂ ਲਈਆਂ ਜਾਂਦੀਆਂ, ਜੇ ਕੋਈ ਬਣਾਉਂਦਾ ਧਿਆਨ ਰੱਖੇ ਪੱਤੇ ਘੱਟ ਗੰਦਲ ਜ਼ਿਆਦਾ। ਹੁਣ ਜਿਹੜਾ ਗੰਦਲਾਂ ਦਾ ਸਾਗ ਆ ਉਹ ਸਵਾਦ ਬਣਦਾ, ਪਰ ਉਹਦੇ 'ਚ ਗੁਣ ਘੱਟ ਆ, ਸਵਾਦੀ ਬਹੁਤ ਹੈ। ਕੀ ਕੀਤਾ ਗਿਆ ਫਿਰ? ਉਹਦੇ 'ਚ ਪਾਲਕ ਪਾ ਲਈ ਗਈ, ਬਾਥੂ ਪਾ ਲਿਆ ਗਿਆ। ਹੁਣ ਇਹਦੇ ਫਾਇਦੇ ਕੀ ਨੇ? ਬਾਥੂ ਕਿਉਂ ਪਾਇਆ ਗਿਆ? ਕਿਉਂਕਿ ਇਹ ਬਹੁਤ ਚੰਗਾ ਮਿਹਦੇ ਨੂੰ ਤਾਕਤ ਦਿੰਦਾ ਹੈ, ਕਿਉਂਕਿ ਇਸ ਸਾਗ ਨੂੰ ਹਜਮ ਕਰਨ ਵਾਸਤੇ ਮਜ਼ਬੂਤ ਮਿਹਦਾ ਚਾਹੀਦਾ, ਉਹ ਬਾਥੂ ਕਰ ਜਾਂਦਾ, ਕਬਜ਼ ਖੋਲਦਾ। ਉਹ ਕਿਉਂਕਿ ਕਰਨੀ ਸੀਗੀ, ਉਹਨੇ ਖੋਲ੍ਹਣੀ ਸੀ, ਖੋਲਾਉਣੀ ਜ਼ਰੂਰੀ ਸੀ, ਕਿਉਂਕਿ ਇੱਕ ਪਾਸੇ ਮੱਕੀ ਖਾਂਦਾ ਨਾਲ ਬੰਦਾ, ਤਾਂ ਮੱਕੀ ਨਾਲ ਕਬਜ਼ ਹੁੰਦੀ ਆ। ਦੂਜਾ ਇਹ ਪਿਸ਼ਾਬ ਦੇ ਰੋਗ ਹੀ ਨਹੀਂ ਹੋਣ ਦਿੰਦਾ। ਜਿਹੜਾ ਬੰਦਾ ਲਗਾਤਾਰ ਬਾਥੂ ਵਾਲਾ ਸਾਗ ਖਾਊਗਾ, ਉਸ ਬੰਦੇ ਨੂੰ ਕੋਈ ਯੂਟੀਆਈ ਇਨਫੈਕਸ਼ਨ ਤੇ ਪਿਸ਼ਾਬ ਦੇ ਰੋਗ ਨਹੀਂ ਹੁੰਦੇ। ਹਾਜ਼ਮੇ ਦੀ ਕਮਜ਼ੋਰੀ ਨੂੰ ਮਜ਼ਬੂਤ ਕਰਦਾ ਆ। ਔਰ ਜਿਹੜਾ ਵਧਿਆ ਜਿਗਰ ਹੁੰਦਾ, ਜਿਹਦੇ ਨਾਲ ਜੁਆਇੰਟਿਸ ਹੋ ਗਿਆ ਹੋਵੇ, ਯਾਨੀ ਕਿ ਪੀਲੀਆ ਹੋ ਗਿਆ ਹੋਵੇ, ਔਰ ਵਧਿਆ ਜਿਗਰ ਯਾਨੀ ਫੈਟੀ ਲੀਵਰ, ਅਗਰ ਤੁਸੀਂ ਬਿਨਾਂ ਘਿਓ ਤੋਂ ਖਾਂਦੇ ਹੋ ਤਾਂ ਤੁਹਾਡੇ ਫੈਟੀ ਲੀਵਰ ਨੂੰ ਵੀ ਕੁਝ ਫਾਇਦਾ ਕਰਦਾ ਹੈ ਸਰੋਂ ਦਾ ਸਾਗ, ਕਿ ਉਹਦੀ ਜਿਹਦੇ 'ਚ ਬਾਥੂ ਪਾਇਆ ਗਿਆ ਹੋਵੇ। ਸਾਗ ਦੇ ਗੁਣ ਘੱਟ ਨੇ, ਬਾਥੂ ਦੇ ਜ਼ਿਆਦਾ। ਹੁਣ ਅਗਲੀ ਇੱਕ ਪਾਲਕ ਪਾਉਣੇ ਆਪਾਂ। ਹੁਣ ਪਾਲਕ 'ਚ ਕੀ ਖਾਸੀਅਤ ਹੈ? ਇਹਦੀ ਤਾਸੀਰ ਠੰਡੀ ਆ। ਬਾਥੂ ਜਿਹੜਾ ਹੈ ਉਹ ਇਹ ਕੰਮ ਕਰਦਾ, ਲੇਕਿਨ ਉਹ ਨਾ ਗਰਮ ਹੈ ਨਾ ਠੰਡਾ ਹੈ, ਪਰ ਸਾਗ ਗਰਮ ਹੈ, ਉਹਦੇ ਵਿੱਚ ਕੀ ਪਾਤਾ? ਪਾਲਕ ਪਾਤੀ, ਜਿਹਦੀ ਤਾਸੀਰ ਠੰਡੀ ਆ, ਤਰ ਹੈ, ਹਲਕੀ ਆ, ਪਚਦੀ ਬੜੀ ਸੌਖੀ ਆ, ਹਾਜ਼ਮੇਦਾਰ ਹੈ, ਤੁਹਾਡੇ ਹਾਜ਼ਮੇ ਨੂੰ ਠੀਕ ਕਰਦੀ ਆ, ਕਬਜ਼ ਖੋਲਦੀ ਹੈ, ਦਿਮਾਗੀ ਰੋਗਾਂ ਤੋਂ ਬਚਾਉਂਦੀ ਆ। ਕੁਝ ਮਾਨਸਿਕ ਰੋਗਾਂ ਵਾਲਿਆਂ ਨੂੰ ਪਾਲਕ ਖਾਣ ਨਾਲ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈ। ਸਾਗ ਖਾਓਗੇ ਇਕੱਲਾ ਤੁਸੀਂ ਬਿਨਾਂ ਪਾਲਕ ਬਾਥੂ ਦਾ, ਤੁਹਾਨੂੰ ਤੇਹ ਜ਼ਿਆਦਾ ਲੱਗੂਗੀ, ਗਰਮੈਸ਼ ਹੋ ਜੂਗੀ। ਜਿਹੜਾ ਪਾਲਕ ਵਾਲਾ ਸਾਗ ਖਾਂਦਾ ਉਹਨੂੰ ਤੇਹ ਘੱਟ ਲੱਗਦੀ ਆ, ਯਾਨੀ ਕਿ ਉਹਦੀ ਗਰਮੈਸ਼ ਜਿਹੜੀ ਆ ਉਹ ਤੁਹਾਨੂੰ ਤੰਗ ਕਰਦੀ ਕਿਉਂ ਤੰਗ ਨਹੀਂ ਕਰਦੀ। ਉਹਦੀ ਗਰਮੈਸ਼ ਤੰਗ ਨਹੀਂ ਕਰੂਗੀ ਤਾਂ ਹੀ ਤੁਹਾਡੀ ਜਿਹੜੀ ਹੈ ਉਹ ਤੇਹ ਘੱਟ ਲੱਗੇ, ਨਹੀਂ ਤਾਂ ਤੁਸੀਂ ਬਹੁਤ ਜ਼ਿਆਦਾ ਪਾਣੀ ਪੀਓਗੇ, ਉਹਦੇ ਵੀ ਕੁਝ ਨੁਕਸਾਨ ਹੁੰਦੇ। ਬਿਨਾਂ ਮਤਲਬ ਜਦੋਂ ਕੋਈ ਚੀਜ਼ ਗਰਮ ਤੁਸੀਂ ਖਾ ਲੈਂਦੇ ਹੋ, ਫਿਰ ਤੁਹਾਨੂੰ ਬਹੁਤ ਜ਼ਿਆਦਾ ਪਿਆਸ ਲੱਗਦੀ ਆ, ਉਸ ਤੋਂ ਬਚਾਉਂਦੀ ਆ, ਕਿਉਂਕਿ ਇਹ ਤ੍ਰੇਹ ਨੂੰ ਮਿਟਾ ਦਿੰਦਾ ਮਿਟਾ ਦਿੰਦਾ ਪਾਲਕ। ਸੋ ਇਹ ਦੇਖੋ ਕਿੱਡਾ ਵਧੀਆ ਕੰਬੀਨੇਸ਼ਨ ਸਾਡੇ ਬਜ਼ੁਰਗਾਂ ਨੇ ਪਾਲਕ ਨੂੰ, ਬਾਥੂ ਨੂੰ ਸਰੋਂ ਦੇ ਸਾਗ ਵਿੱਚ ਜ਼ਰੂਰ ਪਾਇਆ ਗਿਆ ਔਰ ਹਰ ਹਾਲਤ 'ਚ ਜ਼ਰੂਰ ਪਾਇਆ ਗਿਆ। ਕਿਉਂ? ਕਿਉਂਕਿ ਇਹਦਾ ਕੰਬੀਨੇਸ਼ਨ, ਇਹਦੀਆਂ ਇਹਦੇ ਗੁਣ ਓਨਾ ਚਿਰ ਪੂਰੇ ਹੋ ਹੀ ਨਹੀਂ ਸੀ ਸਕਦੇ, ਸਾਡੇ ਸਰੀਰ ਲਈ ਲਾਹੇਵੰਦ ਹੋ ਹੀ ਨਹੀਂ ਸੀ ਸਕਦਾ ਜਦ ਤੱਕ ਇਹਦੇ ਪਾਲਕ ਤੇ ਬਾਥੂ ਨਾ ਪਵੇ। ਇਸੇ ਲਈ ਉਹਨਾਂ ਨੇ ਇਹਨੂੰ ਪੂਰਾ ਕਰਕੇ ਇਹਨੂੰ ਇੱਕ ਕੰਪਲੀਟ ਸਬਜ਼ੀ ਕਹਿ ਲਓ, ਕੰਪਲੀਟ ਸਾਗ ਕਹਿ ਲਓ, ਕੰਪਲੀਟ ਫੂਡ ਕਹਿ ਲਓ ਤੁਹਾਡਾ, ਔਰ ਇਹ ਤਾਂ ਸੁਪਰ ਫੂਡ ਹੋ ਗਿਆ ਤੁਹਾਡੇ ਲਈ। ਦੂਜੇ ਪਾਸੇ ਮੱਕੀ ਹੋ ਗਈ। ਜਦੋਂ ਮੱਕੀ ਤੇ ਸਰੋਂ ਦਾ ਸਾਗ ਦੋਨੋਂ ਮਿਲਦੇ ਨੇ, ਦੋਨੋਂ ਅਸੀਂ ਖਾਂਦੇ ਹਾਂ, ਤਾਂ ਇੱਕ ਬਹੁਤ ਵਧੀਆ ਸੁਪਰ ਫੂਡ ਕੰਬੀਨੇਸ਼ਨ ਜਿਹੜਾ ਤੁਹਾਨੂੰ ਮਿਲਦਾ ਹੈ। ਸੋ ਇਹਨੂੰ ਭਾਈ ਜੇ ਤੁਹਾਡੇ ਕੋਲੇ ਮਿਹਨਤ ਕਰਨ ਦਾ ਸਮਾਂ ਹੈ ਤਾਂ ਸਾਗ ਘਰਾਂ ਵਿੱਚ ਜ਼ਰੂਰ ਬਣਾਇਆ ਕਰੋ। ਬਹੁਤ ਦਿਨ ਤੱਕ ਫਰਿੱਜ ਵਿੱਚ ਸੰਭਾਲ ਕੇ ਨਾ ਰੱਖਿਆ ਕਰੋ, ਰੱਖੋ ਤੇ ਇਹਨੂੰ ਘੱਟੋ ਘੱਟ ਢੱਕ ਕੇ ਰੱਖਿਆ ਕਰੋ, ਕਿਉਂਕਿ ਉਹਦੇ ਵਿੱਚ ਕੁਝ ਗੈਸਾਂ ਹੁੰਦੀਆਂ ਨੇ ਜਿਹੜੀਆਂ ਅਸੀਂ ਖੁੱਲੀਆਂ ਚੀਜ਼ਾਂ ਫਰਿੱਜ 'ਚ ਰੱਖ ਦਿੰਦੇ ਹਾਂ, ਉਹਦੇ ਤੇ ਉਹਨਾਂ ਦਾ ਬੁਰਾ ਅਸਰ ਹੁੰਦਾ, ਉਹਦੀ ਕੁਆਲਿਟੀ ਤੇ ਫਰਕ ਪੈਂਦਾ ਆ। ਸੋ ਆਪਾਂ makki di roti sarson da saag ਜਦੋਂ ਹੀ ਘਰ ਬਣੇ, ਖੂਬ ਸ਼ੌਂਕ ਨਾਲ ਚਬਾ ਚਬਾ ਕੇ ਆਪਣੇ ਪੇਟ ਦੇ ਹਿਸਾਬ ਨਾਲ ਜ਼ਰੂਰ ਖਾਇਆ ਕਰੋ ਔਰ ਜ਼ਰੂਰ ਬਣਾਇਆ ਕਰੋ। ਥੋੜੀ ਮਿਹਨਤ ਕਰੋ। ਨਵੀਆਂ ਬੀਬੀਆਂ ਜੋ ਅੱਜ ਕੱਲ੍ਹ ਥੋੜਾ ਇਹਦੇ ਤੋਂ ਬਚਦੀਆਂ ਨੇ ਕਿ ਸਾਗ ਤੇ ਮਿਹਨਤ ਜ਼ਿਆਦਾ ਲੱਗਦੀ, ਭਾਈ ਸਾਰਾ ਦਿਨ ਅਸੀਂ ਫਿਰਦੇ ਕਾਹਦੇ ਵਾਸਤੇ ਆ, ਕਮਾਈ ਕਾਹਦੇ ਵਾਸਤੇ ਕਰਦੇ ਆ, ਕੰਮ ਧੰਦੇ ਕਾਹਦੇ ਵਾਸਤੇ ਕਰਦੇ, ਰੋਟੀ ਖਾਣ ਵਾਸਤੇ। ਤਾਂ ਚੰਗੀ ਰੋਟੀ ਖਾਣੀ, ਸ਼ੌਂਕ ਵਾਲੀ ਖਾਣੀ, ਸਵਾਦ ਵਾਲੀ ਖਾਣੀ, ਘਿਓ ਦੀ ਵਰਤੋਂ ਇਹਦੇ ਵਿੱਚ ਘੱਟ ਕਰਨੀ, ਘਿਓ ਮੱਖਣੀ ਘਟਾ ਕੇ ਤੇ ਬਹੁਤੇ ਤੜਕੇ ਨਾ ਲਾ ਕੇ ਇਹਦੇ ਗੁਣਾਂ ਵਾਲੀਆਂ ਚੀਜ਼ਾਂ ਖਾਵਾਂਗੇ, ਅਸੀਂ ਸਵਸਥ ਰਵਾਂਗੇ। ਇਹੀ ਕਾਮਨਾ ਕਰਦਾ ਹੋਇਆ, ਅਗਰ ਤੁਸੀਂ ਇਸ ਵੀਡੀਓ ਤੋਂ ਕੁਝ ਸਿੱਖ ਰਹੇ ਹੋ, ਕੁਝ ਨਵਾਂ ਜਾਣ ਰਹੇ ਹੋ, ਉਹ ਕੀ ਹੈ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ। ਮੇਰਾ ਹੌਸਲਾ ਜ਼ਰੂਰ ਵਧਾ ਦਿਆ ਕਰੋ ਕਮੈਂਟ ਕਰਕੇ, ਲਾਈਕ ਕਰਕੇ ਔਰ ਇਹਨੂੰ ਸ਼ੇਅਰ ਵੀ ਕਰ ਦਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦੀ ਹੋਵਾਂਗਾ।